ਉਹ ਤਾਂ ਮੀਂਹ ਵੱਧ ਜਾਇਆ ਕੋਈ- ਲੈ ਇਹੋ ਗੱਲ ਕਹਿਣੀ ਵੀ ਮੀਂਹ ਵੱਧ ਜਾਇਆ ਕੋਈ ਕੰਮ ਹੀ।
ਚੱਲ ਵੇ।
ਲਵਲੀ ਮੀਂਹ ਵੱਧ ਚ ਆਇਆ ਵਾ, ਕੋਈ ਕੰਮ ਹੀ?
ਉਹਨੇ ਕੰਮ ਤੇ ਕੋਈ ਨਹੀਂ ਸੀ, ਉਦਾਂ ਮੈਂ ਚਲੋ ਹੋ ਕੇ ਆਉਣਾ ਵਾ, ਇਕੱਲਾ ਬੈਠਾ ਸੀ ਉੱਧਰ ਦਾ ਲਾਇਆ। ਹੁਣ ਉਹਨਾਂ ਨੇ ਭੂਆ ਜੀ ਕਹਿਣ ਡੇ ਸੀ ਵੀ ਪਹਿਲਾਂ ਅੱਜ ਸਾਡੇ ਕੋਲ ਆਉਣ ਲੱਗੇ ਆ।
ਅੱਛਾ।
ਤੇ ਉਹਨਾਂ ਨੇ ਜਾਣਾ ਮੁੜ ਕੇ ਚਾਰ ਪੰਜ ਦਿਨ ਬਾਅਦ। ਭੂਆ ਜੀ ਕਹਿਣ ਡੇ ਵੀ ਪਹਿਲਾਂ ਸਾਡੇ ਕੋਲ ਆਉਣਾ ਵਾ।
ਅੱਛਾ।
ਤੇ ਅੱਜ ਡੇ ਸੀ ਪ੍ਰੋਗਰਾਮ ਤਿਆਰ ਕਰਨ।
ਕਿਹੜਾ ਪ੍ਰੋਗਰਾਮ ਤਿਆਰ ਕਰਦੇ?
ਆਉਣਾ ਵਾ ਡੇ ਚੱਲਣੀ ਲਾਉਣ।
ਚੱਲ।
ਤਿਆਰੀਆਂ ਕਰਨ, ਸਿੱਧੀ ਗੱਲ ਕਹਿੰਦੇ ਤਿਆਰੀਆਂ ਕਰਨ।
ਭੂਆ ਜੀ ਕਹਿਣ ਡੇ ਵੀ ਅੱਜ ਸਾਡੇ ਕੋਲ ਆਉਣ ਲੱਗੇ ਆ।
ਅੱਛਾ।
ਤੇ ਡੇ ਤਿਆਰੀ ਤਿਊਰੀ ਕਰਨ।
ਠੀਕ ਆ।
ਆ ਝੋਨੇ ਮੈਂ ਤੇ ਗਿਆ ਨਹੀਂ, ਮੈਨੂੰ ਹਫਤਾ ਦੋ ਹਫ਼ਤੇ ਹੋ ਗਏ ਗਏ ਨੂੰ।
ਨਹੀਂ, ਝੋਨੇ ਵਧੀਆ ਪੁੱਤ, ਠੀਕ ਠਾਕ ਆ।
ਅੱਛਾ ਅੱਛਾ।
ਹੂੰ।
ਹੋਰ ਕੋਈ ਗੱਲ?
ਲਵਲੀ ਮੇਰੀ ਗੱਲ ਸੁਣ।
ਹਾਂਜੀ।
ਆ ਜੋਤ ਹੁਣੀ ਜਿੱਥੇ ਚੱਲਿਆ ਕਿਤੇ ਜੱਥੇ ਜੱਥੇ। ਲਵਲੀ ਮੇਰੀ ਗੱਲ ਸੁਣ, ਜੋਤ ਹੁਣੀ ਕਿਹੜੇ ਮੁਲਕ 'ਚ ਚੱਲੇ ਆ?
ਉਹ ਭਾਜੀ ਨਿਕਲ ਚੱਲੇ ਮੂੰਹ ਚੋਂ।
ਚੱਲ।
ਚੱਲ ਚੱਲ ਚੱਲ, ਦੋਵੇਂ ਤੱਤੇ ਬੈਠੇ।
ਲਵਲੀ ਉਹ ਮੇਰੀ ਗੱਲ ਸੁਣ, ਜੋਤ ਹੁਣੀ ਕਿਹੜੇ ਮੁਲਕ 'ਚ ਚੱਲੇ ਆ?
ਉਹ ਤਾਇਆ ਜੀ ਇਹ ਗੱਲ ਤਾਂ ਨਹੀਂ ਪਤਾ, ਸਵੇਰੇ ਗੱਲਬਾਤ ਹੋਈ ਯਾਰ, ਹਾਸਾ ਨਿਕਲ ਜਾਂਦਾ ਯਾਰ।
ਆ ਵੇਖ ਲਾ ਫਿਰ।
ਕੀ ਕਰਾਂ।
ਮੈਂ ਨੀ ਮੈਂ ਵੇਖਿਆ ਨਹੀਂ ਗੱਲ ਮੈਂ
ਨਹੀਂ ਨਹੀਂ, ਉਦਾਂ ਹਾਸਾ ਆ ਗਿਆ ਯਾਰ।
ਮੈਂ ਨਹੀਂ ਵੇਖਿਆ।
ਲਵਲੀ ਮੇਰੀ ਗੱਲ ਸੁਣ, ਜੋਤ ਹੁਣੀ ਕਿਹੜੇ ਮੁਲਕ 'ਚ ਚੱਲੇ ਆ?
ਹਾਂਜੀ। ਉਹ ਤਾਇਆ ਜੀ ਇਹ ਗੱਲ ਦਾ ਤਾਂ ਨਹੀਂ ਪਤਾ, ਸਵੇਰੇ ਗੱਲਬਾਤ ਹੋਈ ਸੀ ਤੇ ਬਾਅਦ ਚੋਂ ਕਿਤੇ ਸਲਾਹ ਬਣੀ ਆ, ਮੈਨੂੰ ਵੀ ਭੂਆ ਜੀ ਨੇ ਦੱਸਿਆ ਵਾ।
ਯਾਰ ਕੀ
ਯਾਰ ਪੱਖਾ ਚਲਾ ਦੇ, ਇਹਦੀ ਮੱਤ ਮਾਰੀ।
ਯਾਰ ਮਾੜਾ ਮੋਟਾ ਤੇ ਅੜ ਜਾਂਦਾ ਬੰਦਾ ਕਿਤੇ, ਭੂਆ ਤੇ ਨਿਕਲ ਗਈ ਚੰਗੀ ਭਲੀ ਮੂੰਹ ਚ।
ਅਰੇ ਹੱਸਿਆ ਕਿਉਂ?
ਫੁੱਫੜ ਨਿਕਲ।
ਚੁੱਕ ਲਿਆ ਤਾਂ।
ਲਵਲੀ ਜੋਤ ਹੁਣੀ ਕਿਹੜੇ ਮੁਲਕ 'ਚ ਚੱਲੇ ਆ?
ਉਹ ਤਾਇਆ ਜੀ ਇਹ ਗੱਲ ਦਾ ਤਾਂ ਨਹੀਂ ਪਤਾ, ਸਵੇਰੇ ਗੱਲ ਹੋਈ ਤੇ ਬਾਅਦ ਚ ਭੂਆ ਜੀ ਨੇ ਦੱਸਿਆ ਵਾ ਮੈਨੂੰ।
ਏ ਆਹੋ, ਨਹੀਂ ਤੇ ਲੋਕਾਂ ਤੇ ਤੇ ਬਣਦੀ ਨਹੀਂ ਆ, ਤੇ ਇਹ ਵੇਖ ਲਾ ਜਾਂਦਿਆਂ ਸਾਰੀ
ਮੈਂ ਨਹੀਂ ਵੇਖ ਸਕਦਾ।
ਹੱਸਾਂ ਦਾ ਕਹਿੰਦਾ ਘਾਣ ਕਰਨ ਡੇ ਜੀ ਤੁਸੀਂ।
ਹੈਂ, ਨਹੀਂ ਨਹੀਂ ਯਾਰ।
ਲਵਲੀ ਜੋਤ ਹੁਣੀ ਕਿਹੜੇ ਮੁਲਕ 'ਚ ਚੱਲੇ ਆ? ਹਾਸਾ ਆ ਗਿਆ ਯਾਰ, ਯਾਰ ਮੈਂ ਹਾਸਾ ਆਈ ਜਾਣਾ ਕੀ ਪਤਾ।
ਭੈਣ ਜੀ, ਹੁਣ ਇਹਨਾਂ ਕੋ ਬੋਲਿਆ ਨਹੀਂ ਜਾਂਦਾ ਭੈਣ ਜੀ।
ਕਿਹੜੇ ਮੁਲਕ ਚ
ਭੈਣ ਜੀ ਕਹਿੰਦੇ ਜੋ ਤੇ ਕੇ ਮੁੱਕ ਚੱਲੇ,
ਕੇ ਮੁਲਕ ਚ ਚੱਲੇ ਆ, ਮੁਲਕ ਨਹੀਂ ਨਿਕਲਣਾ ਭੈਣ ਜੀ।
ਕੇ ਮੁੱਕ ਚੱਲੇ ਆ।
ਚਲਾ ਯਾਰ, ਆ ਜਾ ਆ ਜਾ।
ਮੂੰਹ ਮੁਲਕ ਦੇ।
ਯਾਰ ਮੈਨੂੰ ਹਾਸਾ ਆਈ ਜਾਣਾ ਮਾਸਟਰ ਨੇ।
ਚੱਲ ਰੁਕ ਜਾ, ਰੁਕ।
ਲਵਲੀ ਜੋਤ ਹੁਣੀ ਕਿਹੜੇ ਮੁਲਕ 'ਚ ਚੱਲੇ ਆ?
ਹਾਂਜੀ।
ਲੈ ਮੁਲਕ ਯਾਰ ਹੁਣ ਦੱਸ, ਇੱਥੇ ਵੀ ਹਾਸਾ ਆਉਣ ਡਿਆ ਮਾਸਟਰ ਦਾ।
ਕੰਟਰੀ ਕਹਿ ਦਿਓ, ਕੰਟਰੀ।
ਲਵਲੀ ਯਾਰ ਮੈਂ ਵੀਰ ਹਾਸਾ ਨਿਕਲ ਗਿਆ ਯਾਰ, ਪੱਖਾ ਚਲਾ ਦੇ ਦੋ ਮਿੰਟ।
ਹਾਂਜੀ।
ਚਲੋ ਚਲੋ, ਰੈਸਟ ਕਰ ਲਓ ਫਿਰ।
ਹਾਂਜੀ, ਹੁਣ ਵੇਖੀ ਜਾਂਦੇ।
ਕੱਲੇ ਕੱਲੇ ਦਾ ਕਰਾ ਲਈਏ।
ਹੈ?
ਨਹੀਂ ਨਹੀਂ,
ਨਹੀਂ ਨਹੀਂ, ਕਰਾਉਣਾ ਦੋਵਾਂ ਦਾ ਹੀ ਆ। ਲਵਲੀ ਜੋਤ ਹੁਣੀ ਕਿਹੜੇ ਕੰਟਰੀ ਚੱਲੇ ਆ?
ਹਾਂਜੀ।
ਲੈ ਕੰਟਰੀ ਪਹਿਲਾਂ ਕਹਿੰਦਾ ਕੰਟਰੀ ਕਾਹਦੀ ਜੇ ਮੈਂ ਕੰਟਰੀ।
ਹੁਣ ਕੰਟਰੀ ਕਹਿ ਤਾ ਦੱਸ। ਕਹਿ ਦੇ ਕਹਿ ਦੇ, ਹੁਣ ਹੁਣ ਦਾ ਹੁਣ ਦਾ।
ਲਵਲੀ ਜੋਤ ਹੁਣੀ ਕਿਹੜੇ ਮੁਲਕ ਵਿੱਚ ਚੱਲੇ ਆ?
ਹਾਂਜੀ। ਉਹ ਤਾਇਆ ਜੀ ਇਹ ਗੱਲ ਦਾ ਤਾਂ ਨਹੀਂ ਪਤਾ, ਭੂਆ ਨੂੰ ਆਇਆ ਸੀ ਕਿਤੇ ਫੋਨ ਤੇ ਭੂਆ ਨੇ ਮੈਨੂੰ ਦੱਸਿਆ ਵਾ।
ਅੱਛਾ।
ਸਵੇਰੇ ਉਹਦਾ ਜੋਤ ਨਾਲ ਗੱਲ ਹੋਈ ਸੀ, ਪਰ ਉਹਨੇ ਇਹ ਗੱਲ ਤਾਂ ਨਹੀਂ ਮੈਨੂੰ ਦੱਸਿਆ ਵੀ ਅਸੀਂ ਬਾਹਰ ਚੱਲੇ ਆ।
ਕੀ ਕਹੀਏ ਹੁਣ?
ਹੁਣ ਭੂਆ ਨੂੰ ਤੇ ਫੁੱਫੜ ਨੂੰ ਗਾੜੀ ਲਾਓ ਤੁਸੀਂ, ਅਸੀਂ ਤੇ ਨਹੀਂ ਹੁਣ ਹੱਸਿਆ ਸੀ, ਹੱਸਣ ਡਿਆ ਸੀ।
ਠੀਕ
ਚੱਲ ਇਹ ਆ ਵੀ ਯਾਰ ਗਲਤ ਹੋ ਗਿਆ।
ਪੈਣਾ ਵਾ ਉਦਣ ਪੈਸੇ ਚੁੱਕ ਲੈਂਦੇ, ਕਮਰੇ ਪਾਉਣ ਡੈ ਪੈਣਾ ਸੀ, ਵਿਆਹ ਲਾਉਣਾ ਹੋਣਾ ਹੀ ਨਹੀਂ ਸੀ।
ਉਹ ਵਿਆਹ ਤੇ ਹੋਣਾ ਸੀ ਜਿੱਥੇ ਸੰਜੋਗ ਹੀ ਉਹਦੇ।
ਆਹੋ, ਅਸੀਂ ਕੱਢਣੀ ਸੀ ਵੀ ਮੁੰਡਾ ਇਦਾਂ ਵਾ ਜਾਂ ਉਦਾਂ ਵਾ, ਤੂੰ ਤਾਂ ਕੋਈ ਗੱਲ ਹੀ ਨਹੀਂ ਕੀਤੀ ਕਿਸੇ ਦੇ ਨਾਲ।
ਥੋੜੀਆਂ ਕੱਢੀਆਂ ਤੁਸੀਂ, ਕਿੰਨਾ ਕਹੇ, ਕਿੰਨਾ ਕੋ ਕਿਹਾ ਲਵਲੀ।
ਆ ਤੇ ਦੇਖੋ ਗੇਤਾ ਨਹੀਂ ਤਰਾਇਆ ਗਿਆ ਦੋ ਵਾਰ।
ਹੂੰ
ਮੰਮੀ, ਕਿੰਨਾ ਕੁਝ ਕਿਹਾ ਸੀ ਲਵਲੀ ਨੂੰ, ਭੂਆ ਹੋਣਾਂ ਨੂੰ, ਨਹੀਂ ਨਾ ਰਿਸ਼ਤਾ ਟੁੱਟਿਆ। ਤੁਸੀਂ ਵੀ ਜ਼ੋਰ ਲਾ ਕੇ ਵੇਖ ਹੀ ਲਿਆ ਸੀ।
ਸਕੀਮ ਜਿਹੜੀ ਲਾਉਣੀ ਆ।
ਮੰਮੀ ਦਾ ਚੱਤੋ ਪੈਰ ਗਰਮੀ ਹੋਈ ਰਹਿੰਦੀ ਹੈ। ਉਹਦੀ ਪੈਲੀ ਲੈ ਲਓ, ਕਿੱਦਾਂ ਲੈ ਲਈਏ, ਉਹਦਾ ਹੱਕ ਵਾ ਵਿਚਾਰੇ ਦਾ। ਚੱਲ ਕੋਈ ਗੱਲ ਨਹੀਂ, ਡੈਡੀ ਨੂੰ ਕਹਿਣਾ ਕੋ ਨਾ ਕੋ ਕਰਦੇ ਆ। ਪੈਲੀ ਤੇ ਇੱਥੇ ਹੀ ਆ ਨਾ, ਕੁੜੀ ਗਈ ਏ ਇੱਥੋਂ। ਚਲੋ ਜੀ।
ਚਲ।
ਉਹ ਤਾਂ ਮੀਂਹ ਵਰਤੇ ਚ ਆਇਆ ਕੋਈ, ਲੈ ਇਹੋ ਗੱਲ ਕਹਿਣੀ ਵੀ ਮੀਂਹ ਵਰਤੇ ਚ ਆਇਆ ਕੋਈ ਕੰਮ ਹੀ।
ਚੱਲ ਵੇ।
ਥੱਪੜ ਮਾਰੂ ਤੇਰੇ ਮੈਂ।
ਲਵਲੀ ਮੀਂਹ ਵਰਤੇ ਚ ਆਇਆ ਵਾਂ, ਕੋਈ ਕੰਮ ਹੀ?
ਉਹਨੇ ਕੰਮ ਤੇ ਕੋਈ ਨਹੀਂ ਸੀ, ਉਦਾਂ ਮੈਂ ਚਲੋ ਹੋ ਕੇ ਆਉਣਾ ਵਾ, ਇਕੱਲਾ ਬੈਠਾ ਸੀ ਉੱਧਰ ਦਾ ਲਾਇਆ। ਹੁਣ ਉਹਨਾਂ ਨੇ ਭੂਆ ਜੀ ਕਹਿਣ ਡੇ ਸੀ ਵੀ ਪਹਿਲਾਂ ਅੱਜ ਸਾਡੇ ਕੋਲ ਆਉਣ ਲੱਗੇ ਆ ਤੇ ਉਹਨਾਂ ਨੇ ਜਾਣਾ ਮੁੜ ਕੇ ਚਾਰ ਪੰਜ ਦਿਨ ਬਾਅਦ।
ਅੱਛਾ।
ਭੂਆ ਜੀ ਕਹਿਣ ਡੇ ਵੀ ਪਹਿਲਾਂ ਸਾਡੇ ਕੋਲ ਆਉਣਾ ਵਾ। ਤੇ ਅੱਜ ਡੇ ਸੀ ਪ੍ਰੋਗਰਾਮ ਤਿਆਰ ਕਰਨ।
ਅੱਛਾ। ਅੱਛਾ।
ਕਿਹੜਾ ਪ੍ਰੋਗਰਾਮ ਤਿਆਰ ਕਰਦੇ?
ਤੇ ਆਉਣਾ ਵਾ ਡੇ ਚੱਲਣੀ ਲਾਉਣ।
ਚੱਲ।
ਚੱਲ ਇਹ ਤਿਆਰੀਆਂ ਕਰਨ, ਸਿੱਧੀ ਗੱਲ ਕਹਦੇ ਵੀ ਤਿਆਰੀਆਂ ਕਰਨ ਡਿਆ।
ਭੂਆ ਜੀ ਕਹਿਣ ਡੇ ਵੀ ਅੱਜ ਸਾਡੇ ਕੋਲ ਆਉਣ ਲੱਗੇ ਆ ਤੇ ਡੇ ਤਿਆਰੀ ਤਿਊਰੀ ਕਰਨ।
ਅੱਛਾ ਅੱਛਾ, ਠੀਕ ਆ।
ਝੋਨੇ ਮੈਂ ਤੇ ਗਿਆ ਨਹੀਂ, ਮੈਨੂੰ ਹਫ਼ਤਾ ਦੋ ਹਫ਼ਤੇ ਹੋ ਗਏ ਗਏ ਨੂੰ ਉੱਧਰ।
ਨਹੀਂ ਝੋਨੇ ਵਧੀਆ ਪੁੱਤ, ਠੀਕ ਠਾਕ ਆ।
ਅੱਛਾ ਅੱਛਾ,
ਹੂੰ।
ਹੋਰ ਕੋਈ ਗੱਲ?
ਲਵਲੀ ਮੇਰੀ ਗੱਲ ਸੁਣ, ਆ ਜੋਤ ਹੋਣੀ ਜਿੱਥੇ ਚੱਲਿਆ ਕਿਤੇ ਜੱਥੇ ਜੱਥੇ।
ਹਾਂਜੀ।
ਲਵਲੀ ਮੇਰੀ ਗੱਲ ਸੁਣ, ਜੋਤ ਹੋਣੀ ਕਿਹੜੇ ਮੁਲਕ 'ਚ ਚੱਲੇ ਆ?
ਉਹ ਭਾਜੀ ਨਿਕਲ ਚੱਲੇ ਮੂੰਹ ਚੋਂ।
ਚੱਲ।
ਯਾਰ ਕਰਾਗਾ ਸਾਰਾ ਸੀਨ ਸੀ ਬਦਲ ਦਿੱਤਾ ਉਹਨੇ।
ਚੱਲ ਚੱਲ ਚੱਲ, ਦੋਵੇਂ ਤੱਤੇ ਬੈਠੇ।
ਲਵਲੀ ਮੇਰੀ ਗੱਲ ਸੁਣ, ਜੋਤ ਹੋਣੀ ਕਿਹੜੇ ਮੁਲਕ 'ਚ ਚੱਲੇ ਆ?
ਉਹ ਤਾਇਆ ਜੀ ਇਹ ਗੱਲ ਦਾ ਤਾਂ ਨਹੀਂ ਪਤਾ, ਸਵੇਰੇ ਗੱਲਬਾਤ ਹੋਈ ਯਾਰ, ਹਾਸਾ ਨਿਕਲ
ਜਾ ਵੇਖ ਲਾ ਫਿਰ।
ਮੈਂ ਨਹੀਂ, ਮੈਂ ਵੇਖਿਆ ਨਹੀਂ ਗੱਲ, ਮੈਂ ਪਤਾ ਹੀ ਨਹੀਂ, ਮੈਂ ਨਹੀਂ ਵੇਖਿਆ।
ਜਾਂਦਾ ਯਾਰ, ਕੀ ਕਰਾਂ। ਨਹੀਂ ਨਹੀਂ, ਉਦਾਂ ਹਾਸਾ ਆ ਗਿਆ ਯਾਰ।
ਲਵਲੀ ਮੇਰੀ ਗੱਲ ਸੁਣ, ਜੋਤ ਹੋਣੀ ਕਿਹੜੇ ਮੁਲਕ 'ਚ ਚੱਲੇ ਆ?
ਹਾਂਜੀ। ਉਹ ਤਾਇਆ ਜੀ ਇਹ ਗੱਲ ਦਾ ਤਾਂ ਨਹੀਂ ਪਤਾ, ਸਵੇਰੇ ਗੱਲਬਾਤ ਹੋਈ ਸੀ ਤੇ ਬਾਅਦ ਚੋਂ ਕਿਤੇ ਸਲਾਹ ਬਣੀ ਆ, ਮੈਨੂੰ ਵੀ ਭੂਆ ਜੀ ਨੇ ਦੱਸਿਆ ਵਾ।
ਯਾਰ ਕੀ
ਯਾਰ ਪੱਖਾ ਚਲਾ ਦੇ, ਇਹਦੀ ਮੱਤ ਮਾਰੀ।
ਯਾਰ ਮਾੜਾ ਮੋਟਾ ਤੇ ਅੜ ਜਾਂਦਾ ਬੰਦਾ ਕਿਤੇ, ਭੂਆ ਤੇ ਨਿਕਲ ਗਈ ਚੰਗੀ ਭਲੀ ਮੂੰਹ ਚ,
ਅਰੇ ਹੱਸਿਆ ਕਿਉਂ?
ਤੇਰਾ ਫੁੱਫੜ ਨਿਕਲ।
ਚੁੱਕ ਲਿਆ ਤਾਂ।
ਲਵਲੀ ਜੋਤ ਹੋਣੀ ਕਿਹੜੇ ਮੁਲਕ 'ਚ ਚੱਲੇ ਆ?
ਉਹ ਤਾਇਆ ਜੀ ਇਹ ਗੱਲ ਦਾ ਤਾਂ ਨਹੀਂ ਪਤਾ, ਸਵੇਰੇ ਗੱਲ ਹੋਈ ਤੇ ਬਾਅਦ ਚ ਭੂਆ ਜੀ ਨੇ ਦੱਸਿਆ ਵਾ ਮੈਨੂੰ।
ਏ ਆਹੋ, ਨਹੀਂ ਤੇ ਲੋਕਾਂ ਤੇ ਤੇ ਬਣਦੀ ਨਹੀਂ ਆ, ਤੇ ਇਹ ਵੇਖ ਲਾ ਜਾਂਦਿਆਂ ਸਾਰੀ
ਮੈਂ ਨਹੀਂ ਵੇਖ ਸਕਦਾ।
ਹੱਸਾਂ ਦਾ ਕਹਿੰਦਾ ਘਾਣ ਕਰਨ ਡੇ ਜੀ ਤੁਸੀਂ।
ਹੈਂ? ਨਹੀਂ ਨਹੀਂ ਯਾਰ,
ਲਵਲੀ ਜੋਤ ਹੋਣੀ ਕਿਹੜੇ ਮੁਲਕ 'ਚ ਚੱਲੇ ਆ? ਹਾਸਾ ਆ ਗਿਆ ਯਾਰ, ਯਾਰ ਮੈਂ ਹਾਸਾ ਆ ਗਿਆ, ਕੀ ਪਤਾ।
ਭੈਣ ਜੀ ਬੋਲਿਆ ਤੁਹਾਨੂੰ ਬੋਲਿਆ ਨਹੀਂ ਜਾਂਦੇ ਭੈਣ ਜੀ।
ਕਿਹੜੇ ਮੁਲਕ ਚ
ਭੈਣ ਜੀ ਕਹਿੰਦੀ ਜੋ ਤੇ ਕੇ ਮੁੱਕ ਚੱਲੇ,
ਕੇ ਮੁਲਕ ਚ ਆ ਮੁਲਕ ਨਹੀਂ ਨਿਕਲਣਾ ਭੈਣ ਜੀ।
ਕੇ ਮੁੱਕ ਚੱਲੇ।
ਚਲਾ ਯਾਰ, ਆ ਜਾ ਆ ਜਾ।
ਮੂੰਹ ਕਿਤੇ।
ਯਾਰ ਮੈਨੂੰ ਹਾਸਾ ਆਈ ਜਾਣਾ ਮਾਸਟਰ ਮੈਂ।
ਚੱਲ ਰੁਕ ਜਾ।
ਲਵਲੀ, ਜੋਤ ਹੋਣੀ ਕਿਹੜੇ ਮੁਲਕ 'ਚ ਚੱਲੇ ਆ?
ਹਾਂਜੀ।
ਲੈ ਮੁਲਕ ਯਾਰ, ਹੁਣ ਦੱਸ ਇਹ ਤੇ ਵੀ ਹਾਸਾ ਆਉਣ ਡਿਆ ਮਾਸਟਰ ਦਾ।
ਕੰਟਰੀ ਕਹਿ ਦਿਓ, ਕੰਟਰੀ।
ਲਵਲੀ।
ਹਾਂਜੀ।
ਯਾਰ ਮੈਂ ਵੀਰ ਹਾਸਾ ਨਿਕਲ ਗਿਆ ਯਾਰ, ਪੱਖਾ ਚਲਾ ਦੇ ਦੋ ਮਿੰਟ ਯਾਰ।
ਚਲੋ ਚਲੋ, ਰੈਸਟ ਕਰ ਲਓ।
ਹਾਂਜੀ, ਉਹਦੇ ਵੇਖੀ ਜਾਂਦੇ।
ਕੱਲੇ ਕੱਲੇ ਦਾ ਕਰਾ ਲਈਏ।
ਹੈ?
ਨਹੀਂ ਨਹੀਂ।
ਨਹੀਂ ਨਹੀਂ, ਕਰੋੜਾ ਦੋਵਾਂ ਦਾ ਹੀ ਆ। ਲਵਲੀ।
ਹਾਂਜੀ।
ਜੋਤ ਹੋਣੀ ਕਿਹੜੇ ਕੰਟਰੀ ਚੱਲੇ ਆ? ਲੈ ਕੰਟਰੀ ਪਹਿਲਾਂ ਕਹਿੰਦਾ ਕੰਟਰੀ ਕਾਹਦੀ ਜੇ ਮੈਂ ਕੰਟਰੀ।
ਹੁਣ ਕੰਟਰੀ ਕਹਿ ਤਾ ਦੱਸ। ਕਹਿ ਦੇ ਕਹਿ ਹੁਣ ਹੁਣ ਦਾ ਹੁਣ ਦਾ।
ਲਵਲੀ, ਜੋਤ ਹੋਣੀ ਕਿਹੜੇ ਮੁਲਕ ਵਿੱਚ ਚੱਲੇ ਆ?
ਹਾਂਜੀ। ਉਹ ਤਾਇਆ ਜੀ, ਇਹ ਗੱਲ ਦਾ ਤਾਂ ਨਹੀਂ ਪਤਾ। ਭੂਆ ਨੂੰ ਆਇਆ ਸੀ ਕਿਤੇ ਫੋਨ ਤੇ ਭੂਆ ਨੇ ਮੈਨੂੰ ਦੱਸਿਆ ਵਾ।
ਅੱਛਾ।
ਸਵੇਰੇ ਉਹਦਾ ਜੋਤ ਨਾਲ ਗੱਲ ਹੋਈ ਸੀ, ਪਰ ਉਹਨੇ ਇਹ ਗੱਲ ਦਾ ਨਹੀਂ ਮੈਨੂੰ ਦੱਸਿਆ ਵੀ ਅਸੀਂ ਬਾਹਰ ਚੱਲੇ ਆਂ।
ਕੀ ਕਹੀਏ ਹੁਣ? ਹੁਣ ਭੂਆ ਨੂੰ ਤੇ ਫੁੱਫੜ ਨੂੰ ਗਾੜੀ ਲਾਓ ਤੁਸੀਂ, ਅਸੀਂ ਤੇ ਨਹੀਂ ਹੁਣ ਹੱਸਿਆ ਸੀ, ਹੱਸਣ ਡਿਆ ਸੀ।
ਠੀਕ।
ਚੱਲ ਇਹ ਆ ਵੀ ਯਾਰ ਗਲਤ ਹੋ ਗਿਆ।
ਪੈਣਾ ਵਾ ਉਦਣ ਪੈਸੇ ਚੁੱਕ ਲੈਂਦੇ, ਕਮਰੇ ਪਾਉਣ ਡੈ ਪੈਣਾ ਸੀ, ਵਿਆਹ ਲਾਉਣਾ ਹੋਣਾ ਹੀ ਨਹੀਂ ਸੀ।
ਉਹ ਵਿਆਹ ਤੇ ਹੋਣਾ ਸੀ ਜਿੱਥੇ ਸੰਜੋਗ ਹੀ ਉਹਦੇ।
ਆਹੋ, ਅਸੀਂ ਕੱਢਣੀ ਸੀ ਵੀ ਮੁੰਡਾ ਇਦਾਂ ਵਾ ਜਾਂ ਉਦਾਂ ਵਾ, ਤੂੰ ਤਾਂ ਕੋਈ ਗੱਲ ਹੀ ਨਹੀਂ ਕੀਤੀ ਕਿਸੇ ਦੇ ਨਾਲ।
ਥੋੜੀਆਂ ਕੱਢੀਆਂ ਤੁਸੀਂ, ਕਿੰਨਾ ਕਹੇ, ਕਿੰਨਾ ਕੋ ਕਿਹਾ ਲਵਲੀ।
ਆ ਤੇ ਤੇ ਕੋ ਗੇਤਾ ਨਹੀਂ ਤਰਾਇਆ ਗਿਆ ਸੋ।
ਹੂੰ।
ਮੰਮੀ, ਕਿੰਨਾ ਕੁਝ ਕਿਹਾ ਸੀ ਲਵਲੀ ਨੂੰ, ਭੂਆ ਹੋਣਾਂ ਨੂੰ, ਨਹੀਂ ਨਾ ਰਿਸ਼ਤਾ ਟੁੱਟਿਆ। ਤੁਸੀਂ ਵੀ ਜ਼ੋਰ ਲਾ ਕੇ ਵੇਖ ਹੀ ਲਿਆ ਸੀ।
ਥੀਮ ਜਿਹੜੀ ਲਾਉਣੀ ਆ।
ਮੰਮੀ ਦਾ ਚੱਤੋ ਪੈਰ ਗਰਮੀ ਹੋਈ ਰਹਿੰਦੀ ਹੈ। ਉਹਦੀ ਪੈਲੀ ਲੈ ਲਓ, ਕਿੱਦਾਂ ਲੈ ਲਈਏ, ਉਹਦਾ ਹੱਕ ਵਾ ਵਿਚਾਰੇ ਦਾ। ਚੱਲ ਕੋਈ ਗੱਲ ਨਹੀਂ, ਡੈਡੀ ਨੂੰ ਕਹਿਣਾ ਕੋ ਨਾ ਕੋ ਕਰਦੇ ਆ। ਪੈਲੀ ਤੇ ਇੱਥੇ ਹੀ ਆ ਨਾ, ਕੁੜੀ ਗਈ ਏ ਇੱਥੋਂ। ਚਲੋ ਜੀ।
ਚਲ।